ਆ ਜਿਸ ਸ਼ਹਿਰ ਤੇ ਜੂਰ ਲਗਾਈ ਦੀ ਜੀ ਹੂੰ ਹੂੰ ਇਹਦੇ ਤੋਂ ਬਹੁਤ ਦਾੰਦ ਆ ਲੈ ਮੈਂ ਬਹੁਤ ਧੰਨਵਾਦ ਆ ਵੈਗੁਰ ਜੀ ਦਾ ਖਾਲਸਾ ਵੈਗੁਰ ਜੀ ਕੀ ਫਤਿਹ ਅਸੀਂ ਨਗਰ ਰੱਬੋ ਦੇ ਵਿੱਚ ਬੈਠੇ ਆ ਜਿੱਥੇ ਸਾਡੇ ਨਾਲ ਸਰਦਾਰ ਹਰਬੰਸ ਸਿੰਘ ਜੀ ਨੇ ਇਹਨਾਂ ਦੇ ਘਰੇ ਆਏ ਆ ਤੇ ਇਹਨਾਂ ਦਾ ਤੁਸੀਂ ਦੇਖੋ ਪਰਿਵਾਰ ਬੜਾ ਗਰੀਬ ਪਰਿਵਾਰ ਆ ਤੇ ਇਹਨੇ ਗਰੀਬੀ ਦੇ ਵਿੱਚ ਰਹਿੰਦੇ ਆਪਣੇ ਬੱਚਿਆਂ ਨੂੰ ਚੰਗਾ ਪੜਾਇਆ ਇਦਾਂ ਪੰਜ ਕੁ ਢੀਆਂ ਨੇ ਪੰਜਾਂ ਦੇ ਵਿੱਚੋਂ ਆ ਮਾਨ ਸਰਕਾਰ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਵਿੱਚ ਚਾਰ ਬੇਟੀਆਂ ਨੂੰ ਨੌਕਰੀ ਮਿਲੀ ਐ ਇਹ ਸਾਡੇ ਕੋਲ ਨਾਲ ਹਰਮਨ ਸਿੰਘ ਜੀ ਬੈਠੇ ਨੇ ਇਹਨਾਂ ਦੇ ਮਿਸੇਜ਼ ਨੇ ਇਹ ਦੋ ਬੇਟੀਆਂ ਟੀਚਰ ਲੱਗੀਆਂ ਨੇ ਤੇ ਦੋ ਬੇਟੀਆਂ ਪੁਲਿਸ ਦੇ ਵਿੱਚ ਭਰਤੀ ਹੋਈਆਂ ਨੇ ਜਿਹੜੀਆਂ ਕਿ ਕੱਲ 26 ਜਨਵਰੀ ਕਰਕੇ ਉਹ ਆਪਣੀ ਬਿਊਟੀ ਤੇ ਨੇ ਤੇ ਕੀ ਕਹਿਣਾ ਚਾਹੋਗੇ ਜੀ ਆਪਣੇ ਸਾਰੇ ਬੱਚਿਆਂ ਨੂੰ ਤੁਹਾਡੀਆਂ ਨੂੰ ਨੌਕਰੀ ਮਿਲੀ ਆ ਕਿੰਨੀ ਕੀ ਖੁਸ਼ੀ ਦੀ ਗੱਲ ਆ ਬਹੁਤ ਖੁਸ਼ੀ ਦੀ ਗੱਲ ਆ ਜੀ ਧੰਨਵਾਦ ਆ ਆਮ ਆਦਮੀ ਪਾਰਟੀ ਦਾ ਬੜੇ ਨਸ਼ੀ ਜੀ ਬੱਚੇ ਟਿਕਾਣੇ ਲਾਦੇ ਜੀ ਹਾਂ ਤਾਂ ਨਹੀਂ ਵੀ ਕਿਸੇ ਨੂੰ ਕੋਈ ਸ਼ਿਫਾਰਿਸ਼ ਲੱਗੀ ਲੱਗੇ ਕੋਈ ਪਿਛਲੀ ਸਰਕਾਰ ਚ ਤਾਂ ਇੱਕੋ ਮਿਲੀ ਸੀ ਉਹਨਾਂ ਨੇ ਆਪਣੇ ਪਰਿਵਾਰ ਨੂੰ ਦਿੱਤੀ ਸੀ ਉਹ ਬਟੂ ਮੈਂ ਉਹਨਾਂ ਨੇ ਆਪਣੇ ਪਰਿਵਾਰ ਨੂੰ ਹੀ ਦਿੱਤੀ ਸੀ ਆਪਣੇ ਗਰੀਬਾਂ ਨੂੰ ਕਦੇ ਕੋਈ ਸੋਚਿਆ ਸੀ ਵੀ ਇਦਾਂ ਪੂਰੇ ਪਰਿਵਾਰ ਨੂੰ ਕੋਈ ਨੌਕਰੀ ਮਿਲ ਸਕਦੀ ਹੈ ਇਸ ਵਾਰੀ ਤਾਂ ਜੀ ਕੋਈ ਨਾ ਕਿਸੇ ਨੂੰ ਪੈਸਾ ਨਾ ਕਦੇ ਪੈਸਾ ਲੱਗਿਆ ਵੀ ਨਹੀਂ ਹੈ ਜੀ ਕਿਤੇ ਤਾਂ ਜਿੱਥੇ ਵੀ ਜਾਣਾ ਵੀ ਹੁਣ ਤਰਾਏ ਫਰਾਏ ਜਾਂ ਆਪਣਾ ਖਰਚਾ ਸੀ ਉਹ ਤਾਂ ਮਾਣਾ ਮੋਟਾ ਆਪ ਕਰਦੇ ਰਹੇ ਬਾਕੀ ਬੱਚੇ ਮਿਹਨਤੀ ਸੀਗੇ ਅਰ ਸਰਕਾਰ ਨੇ ਬਹੁਤ ਧੰਨਵਾਦ ਜੀ ਤੁਹਾਡੀ ਵੱਡੀ ਬੇਟੀ ਕਿੰਨਾ ਪੜੀ ਹੈ ਜੀ ਸਾਰੇ ਵੀ ਐਡ ਨੇ ਜੀ ਵੀ ਐਡ ਨੇ ਵੱਡੀ ਬੇਟੀ ਉਹ ਕਿੱਥੇ ਲੱਗੀ ਹੈ ਨੌਕਰੀ ਉਹਨੂੰ ਕਿੱਥੇ ਮਿਲੀ ਕਿਹਦਾ ਸਰਕਾਰੀ ਰਾਜਵੀਰ ਕਾਲ ਸਰਕਾਰੀ ਹਾਈ ਸਕੂਲ ਬਾਬਰਪੁਰ ਜੀ ਅੱਛਾ ਦੋਸਤੋ ਛੋਟੀ ਕੁੜੀ ਉਸ ਤੋਂ ਛੋਟੀ ਹੈ ਜਿਹੜੀ ਉਹ ਬਾਬਰਪੁਰ ਲੱਗੀ ਆ ਜੀ ਜਿਹੜੀ ਵੱਡੀ ਆ ਲਿਸ਼ਾੜੇ ਲੱਗੀ ਆ ਜੀ ਪਿੰਡ ਲਿਸ਼ਾੜੇ ਜੀ ਸਾਇੰਸ ਟੀਚਰ ਨੇ ਇਹ ਦੋ ਦੋ ਪੁਲਿਸ ਨੇ ਜੀ ਅੱਛਾ ਦੋ ਪੁਲਿਸ ਨੇ ਦੋਨੋਂ ਸਾਇੰਸ ਟੀਚਰ ਨੇ ਹਾਂ ਜੀ ਤੇ ਕਿਦਾਂ ਕੀ ਮਹਿਸੂਸ ਹੋ ਰਿਹਾ ਕਿਦਾਂ ਬਹੁਤ ਵਧੀਆ ਮਹਿਸੂਸ ਹੋ ਰਿਹਾ ਜੀ ਧੰਨਵਾਦ ਕਰਨ ਦਾ ਜੀ ਨਾਮ ਤੁਹਾਡਾ ਮੇਰਾ ਨਾਮ ਤਸਵੀਰ ਕੌਰ ਹੈ ਜੀ ਤਸਵੀਰ ਕੌਰ ਹੈ ਹਾਂ ਜੀ ਅੱਛਾ ਕਿੰਨੀ ਤੁਹਾਡੀ ਐਜੂਕੇਸ਼ਨ ਕਿੰਨੀ ਹੈ ਮੈਂ ਬੀਐਸਬੀ ਐਟਸ ਬੀਐਸਸੀ ਬੀਐਟ ਤੇ ਹੁਣ ਕਿੱਥੇ ਟੀਚਰ ਲੱਗੇ ਹੋ ਗਵਰਨਮੈਂਟ ਹਾਈ ਸਕੂਲ ਬਾਬਰਪੁਰ ਗਵਰਨਮੈਂਟ ਹਾਈ ਸਕੂਲ ਬਾਬਰਪੁਰ ਤੇ ਕੋਈ ਪੈਸਾ ਤਾਂ ਨਹੀਂ ਲੱਗਿਆ ਨਹੀਂ ਕੋਈ ਪੈਸਾ ਨਹੀਂ ਕੋਈ ਸੁਭਾਰਸ਼ ਨਹੀਂ ਕਿਸੇ ਸੁਭਾਰਸ਼ ਦੀ ਪਰ ਤੁਸੀਂ ਵੀ ਉਦਾਂ ਹੀ ਪੜਾਉਣਾ ਸਾਰੇ ਬੱਚਿਆਂ ਨੂੰ ਇਮਾਨਦਾਰੀ ਨਾਲ ਦੇਖੋ ਜਿਵੇਂ ਸਰਕਾਰ ਨੇ ਤੁਸੀਂ ਪੜ੍ਹ ਕੇ ਅੱਗੇ ਵਧਿਓ ਜਿਹੜੇ ਬੱਚਿਆਂ ਨੂੰ ਤੁਸੀਂ ਪੜ੍ਹਾ ਰਹੇ ਹੋ ਉਹਨਾਂ ਨੂੰ ਤੁਸੀਂ ਵੀ ਉਹਨੇ ਲਾਇਕ ਬਣਾਉਣਾ ਠੀਕ ਹੈ ਤਾਂ ਕਿ ਦੇਖੋ ਚੰਗੀ ਸਰਕਾਰ ਵੀ ਕਦੇ ਆਉਂਦੀ ਆ ਪਰਮਾਤਮਾ ਟਾਈਮ ਦਿੰਦਾ ਅ ਨਹੀਂ ਤਾਂ ਗਰੀਬ ਪਰਿਵਾਰਾਂ ਦੇ ਵਿੱਚੋਂ ਕਿਹੜੇ ਬੱਚਿਆਂ ਨੂੰ ਕੋਈ ਪੁੱਛਦਾ ਸੀਗਾ ਤੇ ਕੋਈ ਨਾ बेटा ਤੇਰਾ ਕੀ ਨਾਮ ਆ ਸਰ ਆਜ਼ਰਪੁਰ ਮੇਰਾ ਅੱਛਾ ਜੀ ਤੁਸੀਂ ਕਿੱਥੇ ਲੱਗੇ ਹੋ ਟੀਚਰ ਜੀ ਮੈਂ ਸਲਾੜਾ ਅੱਛਾ ਤੇ ਕੀ ਕੁਆਲੀਫਿਕੇਸ਼ਨ ਕੀ ਸੀ ਤੁਹਾਡੀ ਬੀਐਸਸੀ ਮੈਡੀਕਲ ਬੀਐਡ ਕਦੋਂ ਕਿੰਨਾ ਚਿਰ ਹੋ ਗਿਆ ਤੁਹਾਨੂੰ ਜੋਬ ਮਿਲੀ ਨੂੰ 25 ਸਾਲ ਹੋ ਗਏ 25 ਸਾਲ ਹੋ ਗਏ ਕੀ ਕਹਿਣਾ ਚਾਹੋਗੇ ਬਈਆ ਸਰ ਮਤਲਬ ਬਿਨਾਂ ਉਤ ਰਿਸ਼ਵਤੋਂ ਸਾਰਾ ਕੰਮ ਹੋ ਹੀ ਗਿਆ ਵਧੀਆ ਤੇ ਮਿਹਨਤ ਤਾਂ ਹਰ ਇੱਕ ਚ ਲੱਗਦੀ ਹੋਈ ਉਹਦੇ ਬਿਨਾਂ ਤਾਂ ਤੇ ਬੱਚਿਆਂ ਨੂੰ ਤੁਸੀਂ ਵੀ ਉਨੀ ਮਿਹਨਤ ਕਰਾਉਣੀ ਆ ਪਤ ਹਾਂਜੀ ਹਾਂ ਤੁਹਾਡੀਆਂ ਦੋ ਭੈਣਾਂ ਉਹਦਾ ਕੀ ਨਾਂ ਆ ਜਿਹੜੀਆਂ ਪੁਲਿਸ ਚ ਨੇ ਕਿਰਨਵੀਰ ਕੌਰ ਤੇ ਕੁਲਵੀਰ ਕੌਰ ਅੱਛਾ ਕਿੱਥੇ ਨੇ ਅੱਜ ਕਿੱਥੇ ਗਈਆਂ ਹੋਈਆਂ ਨੇ ਅੱਜ ਉਹਨਾਂ ਦੀ ਬਟਾਲੇ ਡਿਊਟੀ ਐ ਛੱਬੀ ਦੀ ਬਟਾਲੇ ਡਿਊਟੀ ਐ ਅੱਛਾ ਠੀਕ ਐ ਬਟਾ ਪੜ੍ਹਜ ਕੀ ਕਹਿਣਾ ਚਾਹੋਗੇ ਤੁਸੀਂ ਬਸ ਜੀ ਵਧੀਆ ਬਹੁਤ ਧੰਨਵਾਦ ਆ ਗੁਡੀਆਂ ਨੂੰ ਨੌਕਰੀ ਮਿਲੀ ਹੈ ਜਿੰਨੀਆਂ ਗੁਡੀਆਂ ਨੂੰ ਮਿਲੀ ਹੈ ਨੌਕਰੀ ਜੀ ਚਾਰ ਗੁਡੀਆਂ ਨੂੰ ਚਾਰ ਕਿਹੜੀ ਪੰਜਵੀਂ ਗੁਡੀ ਹੈ ਉਹ ਕਿਹੜੀ ਕਲਾਸ ਪੜ੍ਹਦੀ ਹੈ ਤੁਸੀਂ ਉਹ ਬੀਐਸਸੀ ਦੂਜੇ ਸਾਲ ਅੱਛਾ ਦੂਜੇ ਸਾਲ ਦਾ ਹਾਂਜੀ ਉਹ ਵੀ ਮਿਹਨਤ ਕਰ ਰਹੀ ਹੈ ਹਾਂਜੀ ਮਿਹਨਤ ਕਰਦੀ ਹੈ ਕੀ ਕਹਿਣਾ ਚਾਹੋਗੇ ਸਰਕਾਰ ਨੂੰ ਵਧੀਆ ਜੀ ਸਰਕਾਰ ਨੇ ਗੁਡੀਆਂ ਨੂੰ ਨੌਕਰੀ ਮਿਲੀ ਹੈ ਬਿਨਾਂ ਸਵਾਰਥ ਦੇ ਠੀਕ ਹੈ ਫਿਰ ਅ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ ਦੇ ਵਿੱਚ ਆਮ ਗਰੀਬ ਘਰਾਂ ਦੇ ਬੱਚਿਆਂ ਨੂੰ ਨੌਕਰੀਆਂ ਮਿਲ ਰਹੀਆਂ ਨੇ ਇਹਦੀ ਅੱਜ ਜਿੰਦਾ ਆਧਾਰਨ ਅੱਜ ਤੁਹਾਡੇ ਸਾਹਮਣੇ ਅਸੀਂ ਬਾਬਰਪੁਰ ਦੇ ਨਗਰ ਦੇ ਵਿੱਚ ਬੈਠੇ ਆਂ ਮੈਂ ਸਾਰੀ ਰੱਬੋ ਰੱਬੋ ਨਗਰ ਦੇ ਵਿੱਚ ਬੈਠੇ ਆਂ ਤੇ ਅੱਜ ਤੁਹਾਡੇ ਸਾਹਮਣੇ ਇੱਕੋ ਪਰਿਵਾਰ ਦੀਆਂ ਚਾਰ ਬੇਟੀਆਂ ਨੂੰ ਦੋ ਬੇਟੀਆਂ ਜਿਹੜੀਆਂ ਨੇ ਉਹ ਟੀਚਰ ਲੱਗੀਆਂ ਨੇ ਤੇ ਦੋ ਬੇਟੀਆਂ ਪੁਲਿਸ ਦੇ ਵਿੱਚ ਭਰਤੀ ਹੋਈਆਂ ਨੇ ਇਸ ਤੋਂ ਵੱਧ ਖੁਸ਼ੀ ਪਰਿਵਾਰ ਲਈ ਹੋਰ ਕੀ ਹੋ ਸਕਦੀ ਆ ਇਹ ਅਸੀਂ ਸਾਰੇ ਪਰਿਵਾਰ ਨੂੰ ਮੁਬਾਰਕਬਾਦ ਦਿੰਨੇ ਆ ਤੇ ਵਧਾਈਆਂ ਦਿੰਨੇ ਆ